ਹੁਣ ਪੰਜਾਬ ਦੇ ਮੁਲਾਜ਼ਮ ਹੜਤਾਲਾਂ ਨਹੀਂ ਕਰ ਸਕਣਗੇ। ਇਹ ਖਤਰੇ ਦੀ ਘੰਟੀ ਹੈ, ਕਿਉਂਕਿ ਪੰਜਾਬ ਦੀਆਂ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਪਿਛਲੇ ਕਈ ਮਹੀਨਿਆਂ ਤੋਂ ਸੰਘਰਸ਼ ਕਰ ਰਹੀਆਂ ਨੇ, ਸਰਕਾਰ ਨਾਲ ਮੀਟਿੰਗਾਂ ਕਰ ਰਹੀਆਂ ਨੇ ਔਰ ਕਈ ਤਰ੍ਹਾਂ ਦੇ ਪ੍ਰੋਟੈਸਟ ਕਰ ਰਹੀਆਂ ਨੇ। ਅਸਲ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੜੇ ਸਪਸ਼ਟ ਸ਼ਬਦਾਂ ਵਿੱਚ ਇੱਕ ਜਨਤਕ ਰੈਲੀ ਦੌਰਾਨ ਇਹ ਗੱਲ ਕਹੀ ਹੈ, ਹੁਣ ਪੰਜਾਬ 'ਚ ਹੜਤਾਲਾਂ ਨਹੀਂ ਚੱਲਣਗੀਆਂ, ਅਧਿਕਾਰੀ ਮੁਲਾਜ਼ਮ ਹੜਤਾਲਾਂ ਨਹੀਂ ਕਰ ਸਕਣਗੇ ਔਰ ਜੇ ਉਹ ਲੋਕਾਂ ਦਾ ਕੰਮ ਕਰਨਗੇ ਤਨਖਾਹਾਂ ਤਾਂ ਹੀ ਮਿਲਣਗੀਆਂ। ਇਹ ਵੱਡੇ ਸ਼ਬਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਹੇ ਨੇ। ਵੈਸੇ ਇਸ ਤੋਂ ਪਹਿਲਾਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਚੁੱਕੇ ਨੇ, ਜਦੋਂ ਪਿਛਲੇ ਸਮੇਂ ਕੁਝ ਵਰਗਾਂ ਨੇ ਕਲਮ ਛੋੜ ਹੜਤਾਲ ਕੀਤੀ ਸੀ ਔਰ ਉਹਨਾਂ ਨੇ ਕਿਹਾ ਸੀ ਕਲਮਾਂ ਤੇ ਛੱਡ ਦਿੱਤੀਆਂ, ਹੁਣ ਅਸੀਂ ਦੇਖਾਂਗੇ ਵੀ ਇਹਨਾਂ ਨੂੰ ਹੜਤਾਲ ਤੋਂ ਵਾਪਸ ਆਉਣ ਤੇ ਕਲਮਾਂ ਦੇਣੀਆਂ ਕਿ ਨਹੀਂ ਦੇਣੀਆਂ। ਖਾਸ ਕਰਕੇ ਤਹਿਸੀਲਦਾਰਾਂ ਦੀ ਸਮੂਹਕ ਛੁੱਟੀ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹਿਲੋਂ ਵੱਡਾ ਸਟੈਂਡ ਲੈ ਚੁੱਕੇ ਨੇ ਔਰ ਇਸੇ ਤਰ੍ਹਾਂ ਜਿਵੇਂ ਪਿਛਲੇ ਸਮੇਂ PCS ਅਧਿਕਾਰੀਆਂ ਨੇ ਸਮੂਹਕ ਛੁੱਟੀ ਲਈ ਸੀ ਤੇ ਉਦੋਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੜਾ ਸਖਤ ਅਲਟੀਮੇਟਮ ਦਿੱਤਾ ਸੀ ਵੀ ਜੇ ਇੰਨੇ ਵਜੇ ਤੱਕ ਹੜਤਾਲ ਖਤਮ ਨਾ ਕੀਤੀ, ਕੰਮ ਤੇ ਨਾ ਪਰਤੇ ਅਧਿਕਾਰੀ, ਤੇ ਫਿਰ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਔਰ ਉਦੋਂ ਵੀ ਤੁਰੰਤ ਅਧਿਕਾਰੀਆਂ ਨੇ ਡਿਊਟੀਆਂ ਜੁਆਇਨ ਕਰ ਲਈਆਂ ਸੀ।
ਆ ਜਿਹੜਾ 6 ਕਰੋੜ 36 ਲੱਖ ਦੀ ਬਿਲਡਿੰਗ ਬਣੀ ਹੈ, ਇਹ ਤੁਹਾਡੇ ਕੰਮ ਕਰਨ ਵਾਸਤੇ ਬਣੀ ਹੈ। ਤੁਹਾਡੇ ਚੋਂ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ Australia, New Zealand, America, Canada ਰਿਸ਼ਤੇਦਾਰ ਹੋਣਗੇ। ਮੈਨੂੰ ਦੱਸੋ, ਸਰੀ ਦਾ ਪਟਵਾਰੀ ਕੌਣ ਹੈ ਜੀ? ਕੋਈ ਵੀ ਨਹੀਂ, ਫਿਰ ਵੀ ਕੰਮ ਹੋਈ ਜਾਂਦੇ ਨੇ। ਕੈਲਗਰੀ ਦਾ DSP ਕੌਣ ਹੈ ਜੀ? ਪਤਾ ਹੀ ਨਹੀਂ, ਫਿਰ ਵੀ ਕੰਮ ਹੋਈ ਜਾਂਦੇ ਨੇ। ਸਿਸਟਮ ਆਪ ਹੀ ਕੰਮ ਕਰੀ ਜਾਂਦਾ ਜੀ। ਸਾਡੇ ਪਹਿਲਾਂ ਪਟਵਾਰੀ ਨੂੰ ਲੱਭੋ, ਉਹ ਕਹਿੰਦੇ ਹੜਤਾਲ ਤੇ ਗਏ ਹੋਏ ਨੇ ਜੀ। ਫਿਰ ਤਹਿਸੀਲਦਾਰ ਨੂੰ ਲੱਭੋ, ਉਹ ਕਹਿੰਦੇ ਕਲਮ ਛੋੜ ਹੜਤਾਲ ਹੈ ਉਹਨਾਂ ਦੀ। ਪਹਿਲਾਂ ਤਾਂ ਕਲਮਾਂ ਮਸਾਂ ਮਿਲਦੀਆਂ ਨੇ, ਮੁੜ ਕੇ ਛੱਡ ਦਿੰਦੇ ਨੇ ਉਹਨਾਂ ਨੂੰ। ਇਹ ਕਲਮ ਛੋੜ ਹੜਤਾਲ ਨਹੀਂ ਚੱਲਣੀ, ਲੋਕਾਂ ਦੇ ਕੰਮ ਕਰਨੇ ਪੈਣਗੇ ਜੇ ਤਨਖਾਹਾਂ ਲੈਣੇ ਤਾਂ।
ਸੋ ਇਸ ਕਰਕੇ ਅੱਜ ਤਹਿਸੀਲ ਦੇ ਉਦਘਾਟਨ 'ਚ ਮੈਂ ਆਇਆ, ਕਾਫੀ ਦੇਰ ਬਾਅਦ ਅਮਰਗੜ੍ਹ ਦਾ ਚੱਕਰ ਲੱਗਿਆ ਤੇ ਤੁਸੀਂ ਇੰਨੀ ਭਾਰੀ ਗਿਣਤੀ 'ਚ ਪਹੁੰਚੇ ਹੋ, ਤੁਹਾਡਾ ਧੰਨਵਾਦੀ ਹਾਂ।
ਹੁਣ ਇਸ ਸਥਿਤੀ ਵਿੱਚ ਸਵਾਲ ਇਹ ਪੈਦਾ ਹੁੰਦਾ ਵੀ ਪੰਜਾਬ ਦੇ ਮੁਲਾਜ਼ਮ ਕੀ ਕਰਨਗੇ, ਪੰਜਾਬ ਦੇ ਮੁਲਾਜ਼ਮਾਂ ਦੀ ਲੀਡਰਸ਼ਿਪ ਕਿੱਦਾਂ ਦਾ ਸੰਘਰਸ਼ ਚਲਾਏਗੀ, ਕਿਉਂਕਿ ਜੇ ਹੜਤਾਲਾਂ ਨਹੀਂ ਕਰ ਸਕਣਗੇ ਤੇ ਉਹਦਾ ਅਰਥ ਇਹ ਹੈ ਸਿੱਧੇ ਰੂਪ ਵਿੱਚ ਵੀ ਪੰਜਾਬ ਸਰਕਾਰ ਹੁਣ ਸੰਘਰਸ਼ ਕਰਨ ਵਾਲਿਆਂ ਉੱਪਰ ਸਖਤੀ ਕਰ ਸਕਦੀ ਹੈ। ਜੇ ਆਪਾਂ ਗੱਲ ਕਰੀਏ ਮਨਿਸਟੀਰੀਅਲ ਸਰਵਿਸਿਜ਼ ਯੂਨੀਅਨ ਦੀ, ਇਹ ਪੰਜਾਬ ਦੀ ਵੱਡੀ ਜਥੇਬੰਦੀ ਹੈ। ਪੰਜਾਬ ਸਟੇਟ ਮਨਿਸਟੀਰੀਅਲ ਸਰਵਿਸਿਜ਼ ਯੂਨੀਅਨ ਨਾਲ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਸੰਬਰ 2023 ਵਿੱਚ ਬੜੀ ਅਹਿਮ ਮੀਟਿੰਗ ਕੀਤੀ ਸੀ, ਬੜੇ ਵਿਸਥਾਰ 'ਚ ਵਫਦ ਨਾਲ ਗੱਲਬਾਤ ਕੀਤੀ ਸੀ ਔਰ ਉਸ ਮੀਟਿੰਗ ਵਿੱਚ ਫੈਸਲਾ ਕੀਤਾ ਸੀ ਵੀ ਇਸ ਮੀਟਿੰਗ ਦੀ ਪ੍ਰੋਸੀਡਿੰਗ ਲਿਖਤੀ ਰੂਪ ਵਿੱਚ ਜਾਰੀ ਕੀਤੀ ਜਾਊਗੀ। ਖੁਦ ਮੁੱਖ ਮੰਤਰੀ ਨੇ ਕਿਹਾ ਸੀ ਔਰ ਅਧਿਕਾਰੀਆਂ ਨੂੰ ਕਿਹਾ ਸੀ ਵੀ ਇਸ ਪ੍ਰੋਸੀਡਿੰਗ ਨੂੰ ਸਮੇਂ-ਸਮੇਂ ਤੇ ਤੁਰੰਤ ਲਾਗੂ ਕੀਤਾ ਜਾਵੇ ਔਰ ਉਸ ਵੇਲੇ ਕੁਝ ਅਧਿਕਾਰੀਆਂ ਦੇ ਆਧਾਰਿਤ ਕਮੇਟੀਆਂ ਵੀ ਬਣਾਈਆਂ ਸੀ ਵੀ ਇਹ ਕਮੇਟੀਆਂ ਤੁਰਤ ਫੁਰਤ ਮੀਟਿੰਗਾਂ ਕਰਕੇ ਮਸਲੇ ਹੱਲ ਕਰਨ, ਪਰ ਨਾ ਪ੍ਰੋਸੀਡਿੰਗ ਉੱਪਰ ਅਮਲ ਹੋਇਆ ਔਰ ਨਾ ਅਫਸਰਾਂ ਦੀਆਂ ਜਿਹੜੀਆਂ ਕਮੇਟੀਆਂ ਬਣਾਈਆਂ ਸੀ ਉਹ ਕਮੇਟੀਆਂ ਨੇ ਕੋਈ ਮੀਟਿੰਗਾਂ ਕੀਤੀਆਂ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਮਨਿਸਟੀਰੀਅਲ ਸਰਵਿਸਿਜ਼ ਯੂਨੀਅਨ ਦੀ ਲੀਡਰਸ਼ਿਪ ਕੀ ਕਰੇਗੀ। ਇਸ ਸੰਬੰਧ ਵਿੱਚ ਜਦੋਂ ਮਨਿਸਟੀਰੀਅਲ ਸਰਵਿਸਿਜ਼ ਯੂਨੀਅਨ ਦੇ ਸੂਬਾਈ ਪ੍ਰਧਾਨ ਗੁਰਨਾਮ ਸਿੰਘ ਵਿਰਕ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਕਿਹਾ ਅਸੀਂ ਤੇ ਤਿਆਰੀ ਕਰ ਰਹੇ ਹਾਂ, ਹੁਣ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਹੋਣੀ ਹੈ, ਉੱਥੇ ਜਾ ਕੇ ਕਿਵੇਂ ਪ੍ਰੋਟੈਸਟ ਕਰਨਾ। ਔਰ ਨਾਲ ਹੀ ਉਹਨਾਂ ਨੇ ਕਿਹਾ ਵੀ ਹੜਤਾਲਾਂ ਕਰਨੀਆਂ, ਸੰਘਰਸ਼ ਕਰਨੇ ਉਹਨਾਂ ਦਾ ਸੰਵਿਧਾਨਕ ਹੱਕ ਹੈ ਔਰ ਇਸ ਹੱਕ ਤੋਂ ਕੋਈ ਨਹੀਂ ਰੋਕ ਸਕਦਾ। ਠੀਕ ਹੈ, ਸਰਕਾਰ ਮੰਗਾਂ ਪ੍ਰਵਾਨ ਕਰ ਲੇ, ਉਹਨਾਂ ਨੂੰ ਕੋਈ ਹੜਤਾਲ ਕਰਨ ਦਾ ਕੋਈ ਸ਼ੌਂਕ ਨਹੀਂਗਾ, ਇਹ ਤੇ ਮਜਬੂਰੀ ਹੈ। ਜੇ ਆਪਾਂ ਅੱਗੇ ਆਈਏ, ਪੰਜਾਬ ਸਕੱਤਰੇਤ ਦੇ ਸਮੂਹ ਮੁਲਾਜ਼ਮਾਂ ਦੀ ਸਾਂਝੀ ਐਕਸ਼ਨ ਕਮੇਟੀ ਨੇ 18 ਜੂਨ ਨੂੰ ਵੱਡੀ ਰੈਲੀ ਕਰਕੇ ਇਹ ਗੱਲ ਕਹੀ ਸੀ ਵੀ ਜੇ ਤੁਰੰਤ ਉਹਨਾਂ ਨਾਲ ਮੀਟਿੰਗਾਂ ਦਾ ਦੌਰ ਨਾ ਚਲਾਇਆ ਤੇ ਉਹ ਸੰਘਰਸ਼ ਤਿੱਖਾ ਕਰਨਗੇ। ਔਰ ਉਸੇ ਦਿਨ ਹੀ ਉਹਨਾਂ ਦੀ ਮੀਟਿੰਗ ਕੁਝ ਅਧਿਕਾਰੀਆਂ ਨਾਲ ਤੈਅ ਕਰ ਦਿੱਤੀ ਸੀ 25 ਜੂਨ ਨੂੰ। ਛੋਟੇ ਅਧਿਕਾਰੀ ਸੀ ਜਿਨ੍ਹਾਂ ਨਾਲ ਮੀਟਿੰਗ ਤੈਅ ਕੀਤੀ ਗਈ ਸੀ, ਪਰ ਅੱਜ ਤੱਕ ਉਹ ਮੀਟਿੰਗ ਵੀ ਸਿਰੇ ਨਹੀਂ ਲੱਗੀ, ਪੋਸਟਪੋਨ ਤੋਂ ਪੋਸਟਪੋਨ ਹੁੰਦੀ ਜਾ ਰਹੀ ਹੈ। ਸੋ ਇਸ ਕਾਰਨ ਇਸ ਸਥਿਤੀ ਵਿੱਚ ਪੰਜਾਬ ਸਕੱਤਰੇਤ ਦੇ ਮੁਲਾਜ਼ਮ ਕੀ ਕਰਨਗੇ, ਇੱਕ ਵੱਡਾ ਸਵਾਲ ਹੈ। ਔਰ ਜਦੋਂ ਇਸ ਸੰਬੰਧੀ ਪੰਜਾਬ ਸਕੱਤਰੇਤ ਸਟਾਫ ਐਸੋਸੀਏਸ਼ਨ ਦੇ ਪ੍ਰਧਾਨ ਸੁਸ਼ੀਲ ਕੁਮਾਰ ਫੌਜੀ ਨਾਲ ਗੱਲ ਕੀਤੀ ਤੇ ਉਹਨਾਂ ਨੇ ਬੜੇ ਸਿੱਧੇ ਸ਼ਬਦਾਂ 'ਚ ਕਿਹਾ ਵੀ ਹੜਤਾਲ ਕਰਨਾ ਉਹਨਾਂ ਦਾ ਸ਼ੌਂਕ ਨਹੀਂ ਗਾ, ਹੜਤਾਲ ਤੇ ਉਹਨਾਂ ਲਈ ਮਜਬੂਰੀ ਹੈ। ਜੇ ਉਹ ਹੜਤਾਲ ਤੇ ਜਾਣਗੇ ਤੇ ਮਜਬੂਰੀ ਹੋਊਗੀ। ਉਹਨਾਂ ਨੇ ਕੁਝ ਸਵਾਲ ਉਠਾਏ ਵੀ 13% ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਪੈਂਡਿੰਗ ਹੈ, ਕੀ ਇਹ ਡੀਏ ਪੰਜਾਬ ਦੇ ਮੁਲਾਜ਼ਮਾਂ ਦਾ ਹੱਕ ਨਹੀਂ ਗਾ? ਕੀ ਖੁਦ ਪੰਜਾਬ ਸਰਕਾਰ ਨੇ ਇਹਦੇ ਸਬੰਧ ਵਿੱਚ ਐਗਰੀਮੈਂਟ ਫੈਸਲਾ ਨਹੀਂ ਕੀਤਾ ਵੀ ਕੇਂਦਰੀ ਪੈਟਰਨ ਤੇ ਪੰਜਾਬ ਦੇ ਮੁਲਾਜ਼ਮਾਂ ਨੂੰ ਡੀਏ ਦੇਣਾ? ਤੇ ਅੱਜ ਜੇ ਕੇਂਦਰ ਦੇ ਮੁਲਾਜ਼ਮਾਂ ਤੋਂ 13% ਪੰਜਾਬ ਦੇ ਮੁਲਾਜ਼ਮਾਂ ਨੂੰ ਡੀਏ ਘੱਟ ਮਿਲ ਰਿਹਾ ਤੇ ਇਹਦੇ ਲਈ ਜ਼ਿੰਮੇਵਾਰ ਕੌਣ ਹੈ, ਸਰਕਾਰ ਜਾਂ ਮੁਲਾਜ਼ਮ? ਅੱਗੇ ਉਹਨਾਂ ਨੇ ਕਿਹਾ ਵੀ ਅਗਲਾ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਮੁੱਦਾ ਜਿਹੜਾ ਆ, ਖੁਦ ਆਮ ਆਦਮੀ ਪਾਰਟੀ ਨੇ ਚੋਣਾਂ ਵਿੱਚ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਬਣ ਗਈ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਔਰ ਉਹਦੇ ਸਬੰਧ ਵਿੱਚ ਸਾਲ 2022 ਵਿੱਚ ਹੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤੀ, ਪਰ ਅੱਜ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ। ਉਹਨਾਂ ਨੇ ਫਿਰ ਸਵਾਲ ਕੀਤਾ, ਇਹਦੇ ਲਈ ਸਰਕਾਰ ਜ਼ਿੰਮੇਵਾਰ ਆ ਜਾਂ ਮੁਲਾਜ਼ਮਾਂ ਦੀ ਲੀਡਰਸ਼ਿਪ ਜ਼ਿੰਮੇਵਾਰ ਆ? ਨਾਲ ਹੀ ਉਹਨਾਂ ਨੇ ਸਵਾਲ ਇੱਕ ਹੋਰ ਕਰ ਦਿੱਤਾ ਵੀ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਪੰਜਾਬ ਦੀ ਥਾਂ ਤੇ ਕੇਂਦਰ ਸਕੇਲ ਲਾਗੂ ਕੀਤੇ ਸੀ। ਮੁਲਾਜ਼ਮਾਂ ਨੇ ਸੰਘਰਸ਼ ਕੀਤਾ, ਹਾਈ ਕੋਰਟ ਗਏ, ਸੁਪਰੀਮ ਕੋਰਟ ਗਏ। ਜਦੋਂ ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਕਰ ਦਿੱਤਾ ਤੇ ਫਿਰ ਸਰਕਾਰ ਇਹਨੂੰ ਲਾਗੂ ਕਿਉਂ ਨਹੀਂ ਕਰ ਰਹੀ? ਕੀ ਇਹਦੇ ਲਈ ਮੁਲਾਜ਼ਮ ਜ਼ਿੰਮੇਵਾਰ ਨੇ? ਉਹਨਾਂ ਨੇ ਕਿਹਾ ਜੇ ਲੋੜ ਪਈ ਹੜਤਾਲ ਕਰਾਂਗੇ, ਕਿਉਂਕਿ ਇਹ ਉਹਨਾਂ ਦਾ ਹੱਕ ਹੈ। ਜੇ ਅੱਗੇ ਗੱਲ ਕਰੀਏ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਦੀ, ਜਿਹੜਾ ਫਰੰਟ ਪੰਜਾਬ ਦੇ ਸਮੂਹ ਮੁਲਾਜ਼ਮਾਂ ਦੀਆਂ ਸਾਂਝੀਆਂ ਮੰਗਾਂ ਲਈ ਫਾਈਟ ਕਰ ਰਿਹਾ ਤੇ ਇਹ ਫਰੰਟ ਵੀ ਲੰਬੇ ਸਮੇਂ ਤੋਂ ਸੰਘਰਸ਼ ਕਰ ਰਿਹਾ। ਕਈ ਸਰਕਾਰ ਨੇ ਇਹਨਾਂ ਨਾਲ ਮੀਟਿੰਗਾਂ ਕੀਤੀਆਂ ਨੇ। 1 ਜੁਲਾਈ 2024 ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਫਗਵਾੜੇ ਬੜੀ ਅਹਿਮ ਮੀਟਿੰਗ ਇਸ ਵਰਗ ਨਾਲ ਕੀਤੀ, ਜਦੋਂ ਜਲੰਧਰ ਦੀ ਜਿਮਨੀ ਚੋਣ ਸੀ, ਔਰ ਇਹ ਵਾਅਦਾ ਕੀਤਾ ਵੀ ਅਗਲੇ 1 ਮਹੀਨੇ ਵਿੱਚ ਸਾਰੇ ਮਸਲੇ ਹੱਲ ਕਰ ਦਾਂਗੇ, ਚੰਡੀਗੜ੍ਹ ਵਿਸਥਾਰ 'ਚ ਮੀਟਿੰਗ ਵੀ ਕਰਾਂਗੇ ਸਾਂਝੇ ਫਰੰਟ ਨਾਲ ਤੇ ਸਾਰੇ ਮੰਗਾਂ ਜਿਹੜੀਆਂ ਉਹਨਾਂ ਤੇ ਹਮਦਰਦੀ ਨਾਲ ਵਿਚਾਰ ਕਰਕੇ ਲਾਗੂ ਕੀਤਾ ਜਾਵੇਗਾ। ਪਰ ਅੱਜ ਤੱਕ ਲੀਡਰਸ਼ਿਪ ਦਾ ਕਹਿਣਾ ਉਹਨਾਂ ਨਾਲ ਮੁੱਖ ਮੰਤਰੀ ਹੁਣਾਂ ਨੇ ਮੀਟਿੰਗ ਨਹੀਂ ਕੀਤੀ। ਔਰ ਲੁਧਿਆਣਾ ਜਿਮਨੀ ਚੋਣ ਦੌਰਾਨ ਵੀ ਉਹਨਾਂ ਨੇ ਪ੍ਰੋਟੈਸਟ ਕੀਤਾ ਸੀ, ਉਦੋਂ ਵੀ ਉਹਨਾਂ ਨਾਲ ਵਾਅਦਾ ਕੀਤਾ ਸੀ ਵੀ ਚੋਣ ਤੋਂ ਬਾਅਦ ਮਸਲੇ ਹੱਲ ਕਰ ਦੇਵਾਂਗੇ, ਪਰ ਮੀਟਿੰਗ ਤੇ ਮੀਟਿੰਗ ਮੁਲਤਵੀ ਕੀਤੀ ਜਾ ਰਹੀ ਹੈ। ਹੁਣ 29 ਤਰੀਕ ਤੇ ਮੀਟਿੰਗ ਪਾਤੀ, 29 ਜੁਲਾਈ ਤੇ, ਉਹਨਾਂ ਦਾ ਕਸੂਰ ਕੀ ਹੈ? ਔਰ ਇਸ ਸੰਬੰਧ ਵਿੱਚ ਸਾਂਝਾ ਫਰੰਟ ਦੇ ਕਨਵੀਨਰ ਸਤੀਸ਼ ਕੁਮਾਰ ਰਾਣਾ ਨੇ ਇਹ ਗੱਲ ਕਹੀ ਹੈ ਵੀ ਹੜਤਾਲ, ਸੰਘਰਸ਼ ਕਰਨਾ, ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਨੀ, ਇਹ ਭਾਰਤ ਦੇ ਸੰਵਿਧਾਨ ਵਿੱਚ ਉਹਨਾਂ ਨੂੰ ਹੱਕ ਮਿਲਿਆ ਤੇ ਇਸ ਸੰਵਿਧਾਨਕ ਹੱਕ ਦਾ ਉਹ ਦੀ ਵਰਤੋਂ ਜਦੋਂ ਵੀ ਉਹਨਾਂ ਨੂੰ ਲੋੜ ਪਈ ਉਹ ਕਰਨਗੇ। ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੜਤਾਲਾਂ ਬੰਦ ਕਰਨ ਦੇ ਐਲਾਨ ਕਰਨ ਦੀ ਥਾਂ ਤੇ ਉਹਨਾਂ ਦਾ ਡੀਏ ਜਿਹੜਾ 13% ਪੈਂਡਿੰਗ ਹੈ, ਉਹ ਦੇਣ ਦਾ ਐਲਾਨ ਕਰਨਾ ਚਾਹੀਦਾ, ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਐਲਾਨ ਕਰਨਾ ਚਾਹੀਦਾ, 17/7/20 ਤੋਂ ਬਾਅਦ ਭਰਤੀ ਮੁਲਾਜ਼ਮਾਂ ਤੇ ਪੰਜਾਬ ਸਕੇਲ ਲਾਗੂ ਕਰਨ ਦੀ ਮੰਗ ਮੰਨਣੀ ਚਾਹੀਦੀ ਹੈ, ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਜਿਹੜੀ ਹੈ ਉਹ ਐਲਾਨ ਕਰਨਾ ਚਾਹੀਦਾ। ਔਰ ਇਸੇ ਤਰ੍ਹਾਂ 2.59 ਗੁਣਾਂਕ ਦੇ ਕੇ ਪੈਨਸ਼ਨਾਂ ਦਾ ਹੱਕ ਉਹਨਾਂ ਨੂੰ ਦੇਣਾ ਚਾਹੀਦਾ। ਔਰ ਸਤੀਸ਼ ਰਾਣਾ ਨੇ ਇਹ ਗੱਲ ਕਹੀ ਵੀ ਉਹ 29 ਜੁਲਾਈ ਨੂੰ ਸਰਕਾਰ ਨਾਲ ਮੀਟਿੰਗ ਕਰਨ ਆਉਣਗੇ ਤੇ ਜੇ ਇਸ ਮੀਟਿੰਗ ਵਿੱਚ ਵੀ ਮਸਲੇ ਹੱਲ ਨਾ ਹੋਏ ਤੇ ਉਹ ਅਗਲੇ ਸੰਘਰਸ਼ ਦਾ ਐਲਾਨ ਕਰਨਗੇ।